ਦੁਨੀਆ ਉੱਤੇ ਹਰੇਕ ਇਨਸਾਨ ਦੀ ਇਹ ਇੱਛਾ ਹੁੰਦੀ ਹੈ ਕਿ ਉਸ ਦੀ ਪਰਸਨੈਲਿਟੀ, ਯਾਨੀ ਕਿ ਉਸ ਦੀ ਸ਼ਖਸੀਅਤ ਖਿੱਚ ਭਰਪੂਰ ਹੋਵੇ, ਆਕਰਸ਼ਕ ਹੋਵੇ, ਜੋ ਲੋਕਾਂ ਨੂੰ ਉਸ ਵੱਲ ਆਕਰਸ਼ਿਤ ਕਰੇ। ਇਸੇ ਕਰਕੇ ਅੰਗਰੇਜ਼ੀ ਦੀ ਕਹਾਵਤ "First impression is the last impression" ਉੱਪਰ ਕਾਫੀ ਜ਼ੋਰ ਦਿੱਤਾ ਜਾਂਦਾ ਹੈ। ਭਾਵ ਕਿ ਕਿਸੇ ਦੇ ਵੀ ਉੱਪਰ ਤੁਹਾਡਾ ਪਹਿਲਾ ਪ੍ਰਭਾਵ ਬਹੁਤ ਮਹੱਤਤਾ ਰੱਖਦਾ ਹੈ ਅਤੇ ਤੁਹਾਡੇ ਬਾਰੇ ਦੂਜੇ ਇਨਸਾਨ ਦੀ ਰਾਏ ਉਸੇ ਪਹਿਲੇ ਪ੍ਰਭਾਵ ਤੋਂ ਹੀ ਬਣਦੀ ਹੈ। ਅਜਿਹੇ ਵਿੱਚ ਦੁਨੀਆ ਉੱਤੇ ਹਰੇਕ ਇਨਸਾਨ ਇਸ ਪ੍ਰਭਾਵ ਨੂੰ ਬਿਹਤਰ ਬਣਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਤੁਸੀਂ ਕਿਵੇਂ ਨਜ਼ਰ ਆਉਂਦੇ ਹੋ, ਹੋ ਸਕਦਾ ਹੈ ਇਹ ਪਹਿਲੀ ਮੁਲਾਕਾਤ ਵਿੱਚ ਮਾਇਨੇ ਰੱਖਦਾ ਹੋਵੇ, ਪਰ ਇੱਕ ਵਿਅਕਤੀ ਦੀ ਸ਼ਖਸੀਅਤ ਦੇ ਉਹ ਕਿਹੜੇ ਪਹਿਲੂ ਹੁੰਦੇ ਨੇ ਜੋ ਲੋਕਾਂ ਦੇ ਦਿਲਾਂ ਨੂੰ ਛੂਹ ਜਾਂਦੇ ਨੇ, ਇਹ ਵੀ ਇੱਕ ਵਿਚਾਰ ਕਰਨ ਵਾਲਾ ਵਿਸ਼ਾ ਹੈ। ਆਓ ਇਸ ਬਾਰੇ ਜਾਣਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਬਹੁਤੇ ਲੋਕਾਂ ਦੀ ਇਹ ਧਾਰਨਾ ਹੁੰਦੀ ਹੈ ਕਿ ਸਰੀਰਕ ਦਿੱਖ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੈ ਅਤੇ ਪਹਿਲਾ ਪ੍ਰਭਾਵ ਜਾਂ ਆਕਰਸ਼ਣ ਜਾਂ ਖਿੱਚ ਇਸੇ ਤੋਂ ਬਣਦੀ ਹੈ। ਪਰ ਨਾਲ ਦੀ ਨਾਲ ਦੁਨੀਆ ਭਰ ਵਿੱਚ ਕਈ ਸਰਵੇਖਣ ਅਜਿਹੇ ਹੋਏ ਨੇ ਜੋ ਇਸ ਗੱਲ ਉੱਪਰ ਜ਼ੋਰ ਦਿੰਦੇ ਨੇ ਕਿ ਦਿੱਖ ਦੇ ਨਾਲੋਂ ਸ਼ਖਸੀਅਤ ਦੇ ਪਹਿਲੂ ਵੀ ਲੰਮੇ ਸਮੇਂ ਵਿੱਚ ਕਾਫੀ ਸਹਾਈ ਹੁੰਦੇ ਨੇ। ਇਸ ਦਾ ਭਾਵ ਇਹ ਹੈ ਕਿ ਸਰੀਰਕ ਦਿੱਖ ਜਾਂ ਚਿਹਰਾ ਮੁਹਰਾ ਥੋੜ੍ਹੇ ਸਮੇਂ ਲਈ ਤਾਂ ਖਿੱਚ ਭਰਪੂਰ ਹੋ ਸਕਦਾ ਹੈ, ਪਰ ਜਦੋਂ ਗੱਲ ਲੰਮੇ ਸਮੇਂ ਦੀ ਹੁੰਦੀ ਹੈ ਤਾਂ ਉਸ ਵਿੱਚ ਸੁਭਾਅ ਅਤੇ ਅੰਦਰੂਨੀ ਗੁਣ ਅਤੇ ਪਹਿਲੂ ਜ਼ਿਆਦਾ ਮਾਇਨੇ ਰੱਖਦੇ ਨੇ। ਇਸ ਸਮੁੱਚੀ ਪ੍ਰਕਿਰਿਆ ਵਿੱਚ ਜਦੋਂ ਦੁਨੀਆ ਭਰ ਉੱਤੇ ਸਰਵੇਖਣ ਹੁੰਦੇ ਨੇ ਤਾਂ ਆਪੋਜ਼ਿਟਸ ਅਟਰੈਕਟ ਦਾ ਸਿਧਾਂਤ ਵੀ ਅਕਸਰ ਸਾਹਮਣੇ ਆ ਜਾਂਦਾ ਹੈ। ਭਾਵ ਕਿ ਦੋ ਅਜਿਹੇ ਲੋਕ ਜੋ ਇੱਕ ਦੂਜੇ ਦੇ ਬਿਲਕੁਲ ਵੱਖਰੇ ਸੁਭਾਅ ਜਾਂ ਵੱਖਰੇ ਸ਼ੌਕ ਰੱਖਦੇ ਨੇ, ਉਹਨਾਂ ਦਾ ਵੀ ਆਪਸ ਵਿੱਚ ਆਕਰਸ਼ਿਤ ਹੋਣਾ ਇੱਕ ਆਮ ਚੀਜ਼ ਹੋ ਸਕਦੀ ਹੈ ਤੇ ਇਹ ਵੀ ਨਵੇਂ ਇੱਕ ਸਬੰਧ ਦੇ ਲਈ ਇੱਕ ਮੁੱਢ ਬੰਨ੍ਹਦਾ ਹੈ। ਆਮ ਤੌਰ ਤੇ ਲੋਕਾਂ ਵਿੱਚ ਵੇਖਿਆ ਜਾਂਦਾ ਹੈ ਕਿ ਜਿੱਥੇ ਸੁਭਾਅ ਰਲਦੇ ਹੋਣ, ਉੱਥੇ ਵੀ ਯਾਰੀ ਦੋਸਤੀ ਵਧੀਆ ਨਿਭਦੀ ਹੈ, ਪਰ ਜਿੱਥੇ ਬਿਲਕੁਲ ਇੱਕ ਦੂਜੇ ਦੇ ਉਲਟ ਗੁਣ ਹੋਣ ਜਾਂ ਬਿਲਕੁਲ ਵੱਖੋ ਵੱਖਰੇ ਸ਼ੌਕ ਹੋਣ, ਉਸ ਵਿੱਚ ਵੀ ਇੱਕ ਵਧੀਆ ਸਬੰਧ ਦੀ ਸੰਭਾਵਨਾ ਬਣਦੀ ਹੈ। ਦੁਨੀਆ ਦੇ ਕਈ ਪ੍ਰਸਿੱਧ ਸਮਾਜਿਕ ਮਨੋਵਿਗਿਆਨੀਆਂ ਨੇ ਇਸ ਵਿਸ਼ੇ ਉੱਤੇ ਖੋਜ ਕੀਤੀ ਹੈ ਅਤੇ ਉਹਨਾਂ ਦੀ ਖੋਜ ਦੇ ਇਹ ਸਿੱਟੇ ਸਾਹਮਣੇ ਆਉਂਦੇ ਨੇ ਕਿ ਕਿਸੇ ਵਿਅਕਤੀ ਦਾ ਸਰੀਰਕ ਤੌਰ ਤੇ ਤੰਦਰੁਸਤ ਅਤੇ ਆਕਰਸ਼ਕ ਹੋਣਾ, ਆਰਥਿਕ ਤੌਰ ਤੇ ਪ੍ਰਭਾਵਸ਼ਾਲੀ ਹੋਣਾ ਅਤੇ ਦੂਜਿਆਂ ਨਾਲ ਸਹਿਮਤੀ ਕਾਇਮ ਰੱਖਣ ਦਾ ਸੁਭਾਅ ਹੋਣਾ ਬਹੁਤ ਵੱਡੇ ਅਜਿਹੇ ਤਿੰਨ ਪ੍ਰਮੁੱਖ ਗੁਣ ਨੇ ਜੋ ਹੋਰਨਾਂ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਨੇ। ਮੰਨਿਆ ਜਾਂਦਾ ਹੈ ਕਿ ਇਹ ਤਿੰਨ ਪ੍ਰਮੁੱਖ ਗੁਣ ਕਿਸੇ ਨਾ ਕਿਸੇ ਰੂਪ ਵਿੱਚ ਸੁਰੱਖਿਆ, ਭੋਜਨ ਅਤੇ ਆਸਰੇ ਵਰਗੀਆਂ ਬੁਨਿਆਦੀ ਲੋੜਾਂ ਨੂੰ ਪੂਰਾ ਕਰਦੇ ਨੇ।
ਸਭ ਤੋਂ ਜ਼ਰੂਰੀ ਗੁਣ ਇਹ ਮੰਨਿਆ ਜਾਂਦਾ ਹੈ ਕਿ ਕਿਸੇ ਵੀ ਸ਼ਖਸ ਵਿੱਚ ਆਪਣਾ ਦਬਦਬਾ ਸਥਾਪਿਤ ਕਰਨਾ ਜਾਂ ਆਪਣੀ ਗੱਲ ਪੁਰਜ਼ੋਰ ਢੰਗ ਨਾਲ ਰੱਖਣ ਦੇ ਨਾਲ-ਨਾਲ ਬਿਲਕੁਲ ਉਸੇ ਵੇਲੇ ਆਪਸੀ ਸਹਿਮਤੀ, ਤਾਲਮੇਲ ਅਤੇ ਸਭ ਨੂੰ ਨਾਲ ਲੈ ਕੇ ਚੱਲਣ ਦਾ ਗੁਣ ਇੱਕ ਸ਼ਖਸੀਅਤ ਨੂੰ ਬਹੁਤ ਜ਼ਿਆਦਾ ਆਕਰਸ਼ਕ ਅਤੇ ਪ੍ਰਭਾਵਸ਼ਾਲੀ ਬਣਾਉਂਦਾ ਹੈ। ਸੋ ਸਾਰੇ ਮਨੋਵਿਗਿਆਨਿਕ ਅਤੇ ਸਮਾਜਿਕ ਮਾਹਰ ਇਸ ਗੱਲ ਉੱਤੇ ਇੱਕ ਮਤ ਅਤੇ ਇੱਕ ਰਾਏ ਵਿੱਚ ਨਜ਼ਰ ਆਉਂਦੇ ਨੇ ਕਿ ਕਿਸੇ ਵੀ ਵਿਅਕਤੀ ਦਾ ਸਭ ਦੇ ਨਾਲ ਸਹਿਮਤੀ ਰੱਖਣ ਦਾ ਜੋ ਗੁਣ ਹੁੰਦਾ ਹੈ, ਉਹ ਉਹਨਾਂ ਦੀ ਸ਼ਖਸੀਅਤ ਦੇ ਬਾਕੀ ਸਾਰੇ ਗੁਣਾਂ ਨਾਲੋਂ ਸਭ ਤੋਂ ਜ਼ਿਆਦਾ ਪ੍ਰਭਾਵਸ਼ਾਲੀ ਸਾਬਤ ਹੁੰਦਾ ਹੈ, ਭਾਵ ਕਿ ਸਭ ਤੋਂ ਜ਼ਿਆਦਾ ਦੂਜਿਆਂ ਨੂੰ ਆਕਰਸ਼ਿਤ ਕਰਦਾ ਹੈ। ਸੋ ਹੋਰਨਾਂ ਦੇ ਨਾਲ ਤਾਲਮੇਲ ਬਣਾਉਣਾ ਅਤੇ ਉਹਨਾਂ ਨੂੰ ਨਾਲ ਲੈ ਕੇ ਚੱਲਣ ਦੀ ਕਲਾ ਇੱਕ ਵੱਡੀ ਕਲਾ ਹੈ, ਜੋ ਆਕਰਸ਼ਣ ਦੇ ਪਹਿਲੂਆਂ ਵਿੱਚ ਅਤੇ ਹੋਰਨਾਂ ਉੱਤੇ ਪ੍ਰਭਾਵ ਪਾਉਣ ਦੇ ਨਜ਼ਰੀਏ ਤੋਂ ਮੋਹਰੀ ਨਜ਼ਰ ਆਉਂਦੀ ਹੈ।